ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana TV ਤੋਂ। ਬਰਸਾਤ ਦਾ ਮੌਸਮ ਜਿੱਥੇ ਗਰਮੀ ਤੋਂ ਰਾਹਤ ਲੈ ਕੇ ਆਉਂਦਾ ਹੈ, ਉੱਥੇ ਕਈ ਤਰ੍ਹਾਂ ਦੀਆਂ ਮੁਸੀਬਤਾਂ ਵੀ ਲੈ ਕੇ ਆਉਂਦਾ ਹੈ, ਯਾਨੀ ਜਿਸਮਾਨੀ ਮੁਸੀਬਤਾਂ। ਬਰਸਾਤ ਦੇ ਮੌਸਮ ਦੇ ਵਿੱਚ ਅਕਸਰ ਹੋਣ ਵਾਲੇ ਰੋਗਾਂ ਤੋਂ ਬਚਾਅ ਵਾਸਤੇ, ਦਰਸ਼ਕਾਂ ਨੂੰ ਸੁਚੇਤ ਕਰਨ ਵਾਸਤੇ ਅਲੱਗ-ਅਲੱਗ ਮਾਹਰ ਡਾਕਟਰ ਦੇ ਨਾਲ ਗੱਲਬਾਤ ਕੀਤੀ ਗਈ। ਅੱਜ ਜਿਹੜੀ ਇਸੇ ਲੜੀ ਦੇ ਵਿੱਚ ਪੇਸ਼ ਹੈ ਪੇਟ ਦੇ ਰੋਗਾਂ ਦੇ ਮਾਹਰ ਡਾਕਟਰ ਦੇ ਨਾਲ ਕੀਤੀ ਗਈ ਗੱਲਬਾਤ ਦੀ ਇੱਕ ਰਿਪੋਰਟ। ਡਾਕਟਰ ਸਾਹਿਬ ਨਮਸਕਾਰ, ਮੈਂ ਪ੍ਰਦੀਪ ਸ਼ਰਮਾ ਔਰ ਅੱਜ ਕੱਲ੍ਹ ਬਰਸਾਤ ਦਾ ਮੌਸਮ ਜੋਬਨ 'ਤੇ ਆ ਰਿਹਾ ਹੈ ਔਰ ਇਸ ਦੇ ਵਿੱਚ ਜ਼ਿਆਦਾਤਰ ਪੇਟ ਦੀਆਂ ਬਿਮਾਰੀਆਂ, ਪਾਣੀ ਦੇ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ, ਉਹਦੇ ਚਾਂਸਸ ਵੀ ਜ਼ਿਆਦਾ ਨੇ। ਸਰ, ਤੁਸੀਂ ਕੀ ਐਡਵਾਈਸ ਕਰਦੇ ਹੋ ਔਰ ਕਿਉਂ ਨੇ ਔਰ ਕਿਵੇਂ ਬਚਿਆ ਜਾ ਸਕਦਾ ਹੈ, ਔਰ ਖਾਸ ਤੌਰ 'ਤੇ ਆਪਣੇ ਆਪ ਦਵਾਈ ਲੈ ਲੈਣੀ ਚਾਹੀਦੀ ਹੈ ਕਿ ਡਾਕਟਰ ਦੀ ਐਡਵਾਈਸ ਕਰਨੀ ਚਾਹੀਦੀ ਹੈ, ਲੈਣੀ ਚਾਹੀਦੀ ਹੈ, ਉਹਦੇ ਬਾਰੇ ਪਲੀਜ਼ ਤੁਸੀਂ ਆਪਣੀ ਜਾਣਕਾਰੀ ਦਿਓ ਸਰ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਮੇਰਾ ਨਾਮ ਡਾਕਟਰ ਅਮਿਤ ਬਾਂਸਲ ਹੈ। ਮੈਂ ਫੋਰਟਿਸ ਹਸਪੀਟਲ ਮਾਲ ਰੋਡ ਤੇ as a senior consultant gastroenterologist ਆਪਣੀਆਂ ਸੇਵਾਵਾਂ ਦੇ ਰਿਹਾ। ਤੁਹਾਡਾ ਇਹ ਸਵਾਲ ਬਹੁਤ ਮਹੱਤਵਪੂਰਨ ਹੈ। ਬਾਰਿਸ਼ ਦੇ ਮੌਸਮ ਦੇ ਵਿੱਚ ਪੇਟ ਦੀਆਂ, ਲੀਵਰ ਦੀਆਂ ਪ੍ਰੋਬਲਮਸ ਜ਼ਿਆਦਾ ਵੱਧ ਜਾਂਦੀਆਂ ਹਨ। ਇਸ ਦਾ ਕਾਰਨ ਹੈ ਕਿ ਇਹ ਜਦੋਂ ਨਦੀਆਂ ਨਾਲੇ ਭਰ ਜਾਂਦੇ ਨੇ ਬਾਰਿਸ਼ ਦੇ ਨਾਲ, ਪਾਣੀ ਨਾਲ ਆਪਣੀ ਵਾਟਰ ਸਪਲਾਈ ਕੰਟੈਮੀਨੇਟ ਹੋ ਜਾਂਦੀ ਹੈ, ਉਹਦੇ ਵਿੱਚ ਇਨਫੈਕਸ਼ਨ ਦਾ ਕਾਰਨ ਵੱਧ ਜਾਂਦਾ। ਪਲੱਸ ਜਿਹੜਾ ਆਪਣਾ ਖਾਣਾ ਹੈ ਉਹ ਜਲਦੀ ਖਰਾਬ ਹੋ ਜਾਂਦਾ, ਜਲਦੀ ਉਹਦੇ ਵਿੱਚ ਉਹਦੇ ਸੜਨ ਦੇ ਚਾਂਸਸ ਹੁੰਦੇ ਨੇ, ਜਲਦੀ ਉਹਦੇ ਵਿੱਚ ਪ੍ਰੋਬਲਮ ਆਉਂਦੀ ਹੈਗੀ ਹੈ। ਸੋ ਇਸ ਮੌਸਮ ਦੇ ਵਿੱਚ ਦੋ ਤਰ੍ਹਾਂ ਦੀਆਂ ਮੇਨ ਪ੍ਰੋਬਲਮਸ ਆਪਾਂ ਜ਼ਿਆਦਾ ਦੇਖਦੇ ਹਾਂ। ਇੱਕ ਤਾਂ ਹੈ ਪੇਟ ਦੀ ਇਨਫੈਕਸ਼ਨ, ਜਿਹਨੂੰ ਅਸੀਂ ਐਕਿਊਟ ਗੈਸਟ੍ਰੋਐਂਟਰਾਈਟਿਸ ਕਹਿ ਦਿੰਦੇ ਹਾਂ। ਇਹ ਬੇਸਿਕਲੀ ਪਾਣੀ ਦੀ ਇਨਫੈਕਸ਼ਨ ਕਰਕੇ ਹੀ ਹੁੰਦਾ, ਪਾਣੀ ਦੀ ਪ੍ਰੋਬਲਮ ਦੇ ਨਾਲ ਹੀ ਹੁੰਦਾ। ਇਹਦੇ ਵਿੱਚ ਮੇਨ ਤੌਰ ਤੇ ਪੇਸ਼ੈਂਟ ਨੂੰ ਲੂਜ਼ ਮੋਸ਼ਨਸ, ਵੋਮਿਟਿੰਗ, ਪੇਟ ਦਰਦ, ਇਹ ਸਮੱਸਿਆਵਾਂ ਰਹਿੰਦੀਆਂ ਹਨ। ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਇਹ ਪ੍ਰੋਬਲਮ ਜਿਹੜੀ ਹੈਗੀ ਹੈ, ਇਹ it can range from viral infection ਤੋਂ ਲੈ ਕੇ ਬੈਕਟੀਰੀਅਲ ਇਨਫੈਕਸ਼ਨ ਤੋਂ ਲੈ ਕੇ ਕਈ ਤਰ੍ਹਾਂ ਦੀਆਂ ਹੋਰ ਪ੍ਰੋਬਲਮ, ਅਲਸਰੇਟਿਵ ਕੋਲਾਈਟਿਸ ਵਗੈਰਾ ਦੀ ਪ੍ਰੋਬਲਮ ਦੇ ਵਿੱਚ ਵੀ ਹੋ ਸਕਦੀ ਹੈ। ਸੋ ਕਦੇ ਵੀ ਅਗਰ ਕਿਸੇ ਨੂੰ ਲੂਜ਼ ਮੋਸ਼ਨ ਦੀ ਪ੍ਰੋਬਲਮ ਹੈ ਸਿੰਪਲ, ਤਾਂ ਆਪਣੇ ਆਪ ਇਕੱਲੇ ਦਵਾਈ ਸੈਲਫ ਮੈਡੀਕੇਸ਼ਨ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਅਗਰ ਵਾਇਰਲ ਡਾਇਰੀਆ ਹੈ ਤਾਂ ਉਹਦੇ ਵਿੱਚ ਐਂਟੀਬਾਇਓਟਿਕ ਦਾ ਕੋਈ ਰੋਲ ਨਹੀਂ ਹੈ। ਜਦੋਂ ਕਿ ਆਪਣੇ ਸਮਾਜ ਦੇ ਵਿੱਚ, ਆਪਣੀ ਸੁਸਾਇਟੀ ਦੇ ਵਿੱਚ ਆਮ ਹੀ ਲੋਕੀ ਆਪਣੇ ਆਪ ਹੀ ਜਾਂ ਕਿਸੇ ਫਾਰਮਾਸਿਸਟ ਦੀ ਸਲਾਹ ਲੈ ਕੇ ਐਂਟੀਬਾਇਓਟਿਕ ਸ਼ੁਰੂ ਕਰ ਲੈਂਦੇ ਆ, ਜਿਹਦੇ ਨਾਲ ਕੋਈ ਪੇਸ਼ੈਂਟ ਦੀ ਉਹਦੇ ਵਿੱਚ ਤਾਂ ਕੋਈ ਫਰਕ ਨਹੀਂ ਪੈਂਦਾ, ਬਟ ਉਹ ਲੌਂਗ ਟਰਮ ਦੇ ਵਿੱਚ ਕੰਪਲਿਕੇਸ਼ਨਸ ਨੂੰ ਜਨਮ ਦੇ ਸਕਦਾ ਹੈ। ਖਾਸ ਕਰਕੇ ਜਿਹੜੇ ਆਪਣੇ ਬੱਚਿਆਂ ਦੇ ਵਿੱਚ ਅਰਲੀ ਚਾਈਲਡਹੁੱਡ ਦੇ ਵਿੱਚ ਜਦੋਂ ਐਂਟੀਬਾਇਓਟਿਕਸ ਅਨਨੈਸੈਸਰੀ ਦਿੱਤੀਆਂ ਜਾਂਦੀਆਂ ਤਾਂ ਉਹ ਲੌਂਗ ਟਰਮ ਦੇ ਵਿੱਚ ਜਾ ਕੇ ਕਈ ਤਰ੍ਹਾਂ ਦੀ ਬਿਮਾਰੀਆਂ ਨੂੰ ਜਨਮ ਦੇ ਸਕਦਾ। ਦੂਜਾ ਜੋ ਮੇਨ ਪ੍ਰੋਬਲਮ ਇਸ ਮੌਸਮ ਦੇ ਵਿੱਚ ਪੇਟ ਦੇ ਵੱਲੋਂ ਆਉਂਦੀ ਹੈਗੀ ਆ, ਉਹ ਅਕਿਊਟ ਵਾਇਰਲ ਹੈਪੇਟਾਈਟਸ ਜਿਹਨੂੰ ਕਹਿੰਦੇ ਆ ਜਾਂ ਪੀਲੀਆ ਹੋ ਜਾਂਦਾ ਜਦੋਂ ਮਰੀਜ਼ਾਂ ਨੂੰ, ਉਹ ਬਹੁਤ ਵੱਧ ਜਾਂਦੀ ਹੈ।
ਜੀ ਜੀ ਜੀ
ਇਹ ਵੀ ਇੱਕ ਤਰ੍ਹਾਂ ਨਾਲ ਪਾਣੀ, ਗੰਦੇ ਪਾਣੀ ਦੀ ਸਮੱਸਿਆ ਨਾਲ ਹੁੰਦੀ ਹੈ। ਇਹਦੇ ਵਿੱਚ ਹੈਪੇਟਾਈਟਸ ਏ ਤੇ ਈ ਵਾਇਰਸ ਦੀ ਇਨਫੈਕਸ਼ਨ ਦੇ ਕਰਕੇ ਲਿਵਰ ਦੇ ਵਿੱਚ ਸੋਜਾ ਆ ਜਾਂਦਾ, ਜਿਹਦੇ ਕਰਕੇ ਪੇਸ਼ੈਂਟ ਨੂੰ ਪੀਲੀਆ ਹੋ ਸਕਦਾ ਹੈ। ਅਗੇਨ ਇਸ ਜਦੋਂ ਮਰੀਜ਼ ਨੂੰ ਪੀਲੀਆ ਹੁੰਦਾ ਤਾਂ ਆਪਣੇ ਸਮਾਜ ਦੇ ਵਿੱਚ ਕਈ ਲੋਕ ਦੇਸੀ ਦਵਾਈਆਂ, ਥੌਲੇ ਕਰਾਉਣਾ, ਦੇਸੀ ਇਲਾਜਾਂ ਦੇ ਵਿੱਚ ਪੈਂਦੇ ਨੇ, ਜਿਹੜਾ ਕਿ ਕਈ ਵਾਰ ਮਰੀਜ਼ ਦੇ ਲਈ ਬੜਾ ਜਾਨਲੇਵਾ ਵੀ ਹੋ ਸਕਦਾ ਹੈ। ਪੀਲੀਏ ਦੇ ਜਿਹੜੇ ਵਾਇਰਲ ਹੈਪੇਟਾਈਟਸ ਦੇ ਮਰੀਜ਼ ਹੁੰਦੇ ਨੇ, ਮੋਸਟਲੀ 70-80% ਮਰੀਜ਼ ਤਾਂ ਉਹ ਥੋੜੇ ਬਹੁਤ ਇਲਾਜ ਦੇ ਨਾਲ ਆਪਣੇ ਆਪ ਹੀ ਰਿਕਵਰ ਕਰ ਜਾਂਦੇ ਹਨ। ਲਿਵਰ ਦੇ ਵਿੱਚ ਰੀਜਨਰੇਟ ਕਰਨ ਦੀ ਕਪੈਸਿਟੀ ਬਹੁਤ ਹੁੰਦੀ ਹੈ, ਤਾਂ ਉਹ ਰਿਕਵਰ ਕਰ ਜਾਂਦੇ ਨੇ। ਬਟ 10 ਤੋਂ 20% ਮਰੀਜ਼ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦੇ ਵਿੱਚ ਪੀਲੀਆ ਗੰਭੀਰ ਰੂਪ ਲੈ ਸਕਦਾ, ਲਿਵਰ ਫੇਲੀਅਰ ਦਾ ਰੂਪ ਲੈ ਸਕਦਾ ਔਰ ਮਰੀਜ਼ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ। ਸੋ ਜਿਹੜਾ ਵੀ ਪੀਲੀਏ ਦਾ ਮਰੀਜ਼ ਹੈ, ਉਹਨੂੰ ਇੱਕ ਵਾਰ ਡਾਕਟਰ ਦੀ ਸਲਾਹ ਕਰਕੇ ਆਪਣੀ ਵੈਲ ਟੈਸਟ ਕਰਾ ਕੇ ਇਹ ਜ਼ਰੂਰ ਜਾਂਚ ਲੈਣਾ ਕਰਨਾ ਚਾਹੀਦਾ ਹੈ ਕਿ ਪੀਲੀਆ ਕਿਸ ਟਾਈਪ ਦਾ ਹੈ ਔਰ ਉਹਦਾ ਕਿੰਨੀ ਕੁ ਗੰਭੀਰਤਾ ਹੈ, ਕਿੰਨਾ ਫਾਲੋਅਪ ਚਾਹੀਦਾ, ਕੀ ਇਲਾਜ ਚਾਹੀਦਾ ਹੈਗਾ। ਇਹੋ ਜਿਹੇ ਮਰੀਜ਼ਾਂ ਨੂੰ ਬਿਲਕੁਲ ਵੀ ਸਿਰਫ ਸੈਲਫ ਮੈਡੀਕੇਸ਼ਨ ਦੇ ਜਾਂ ਇਹ ਮਤਲਬ ਆਪਣੇ ਅੰਧ ਵਿਸ਼ਵਾਸਾਂ ਦੇ ਵਿਚਕਾਰ ਨਹੀਂ ਰਹਿਣਾ ਚਾਹੀਦਾ।
ਡਾਕਟਰ ਸਾਹਿਬ, ਜਿਹੜੀ ਫੂਡ ਅਡਲਟ੍ਰੇਸ਼ਨ ਹੈ ਔਰ ਖਾਸ ਤੌਰ ਜੰਕ ਫੂਡ ਹੈ, ਉਹ ਕਿੰਨਾ ਕੁ ਜ਼ਿੰਮੇਵਾਰ ਨੇ?
ਸਰ, ਬਹੁਤ ਇੰਪੋਰਟੈਂਟ ਚੀਜ਼ ਹੈ ਕਿ ਅੱਜ ਕੱਲ੍ਹ ਆਪਣਾ ਸੱਚ ਬਦਲਦਾ ਜਾ ਰਿਹਾ। ਜੰਕ ਫੂਡ ਤੋਂ ਮਤਲਬ ਹੈ ਕਿ ਜਿਹੜੇ ਖਾਣੇ ਦੇ ਵਿੱਚ ਜ਼ਿਆਦਾ ਕੈਲਰੀਜ਼, ਹਾਈ ਕੈਲਰੀਜ਼, ਸ਼ੂਗਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਫੈਟ, ਸੈਚੂਰੇਟਡ ਫੈਟ ਜ਼ਿਆਦਾ ਹੁੰਦੇ ਹਨ। ਇਹ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਜਨਮ ਦੇ ਰਿਹਾ ਹੈ, ਜਿਹਦੇ ਵਿੱਚ ਮੋਟਾਪਾ, ਸ਼ੂਗਰ, ਚਰਬੀ ਦਾ ਵਧਣਾ, ਲਿਵਰ ਦੇ ਵਿੱਚ ਚਰਬੀ ਜੰਮਣਾ, ਲਿਵਰ ਦੀ ਬਿਮਾਰੀਆਂ, ਹਾਰਟ ਦੀਆਂ ਪ੍ਰੋਬਲਮਸ, ਇਹ ਸਾਰੀਆਂ ਪ੍ਰੋਬਲਮ ਦੀ ਮਾਤਰਾ ਜਿਹੜੀ ਹੈ, ਗਿਣਤੀ ਹੈ, ਇਹਦੀ ਜੜ੍ਹ ਦੇ ਵਿੱਚ ਆਪਣਾ ਖਾਣਾ ਪੀਣਾ, ਜੋ ਆਪਾਂ ਜੰਕ ਫੂਡ ਜ਼ਿਆਦਾ ਲੈ ਰਹੇ ਹਾਂ ਤੇ ਆਪਣਾ ਜੋ ਲਾਈਫ ਸਟਾਈਲ ਦੇ ਵਿੱਚ ਆਪਣੀ ਫਿਜ਼ੀਕਲ ਐਕਟੀਵਿਟੀ ਘਟਦੀ ਜਾ ਰਹੀ ਹੈ। ਸਾਡੀ ਚਾਈਲਡਹੁੱਡ ਦੇ ਵਿੱਚ ਜਦੋਂ ਨੇੜੇ ਤੇੜੇ ਕਿਤੇ ਜਾਣਾ ਤਾਂ ਪੈਦਲ ਜਾਣ ਨੂੰ ਤਰਜੀਹ ਦਿੱਤੀ ਜਾਂਦੀ ਸੀ। ਹੁਣ ਅੱਜ ਕੱਲ੍ਹ ਹਰ ਬੰਦਾ ਗਲੀ ਦੇ ਮੋੜ 'ਤੇ ਜਾਣ ਲਈ ਵੀ ਇੱਕ ਗੱਡੀ ਨੂੰ ਯੂਜ਼ ਕਰਦਾ ਹੈ। ਸੋ ਆਪਣੀ physical activity day by day ਘਟਦੀ ਜਾ ਰਹੀ ਹੈ ਤੇ ਆਪਾਂ ਜੰਕ ਫੂਡ ਦਾ ਜੋ ਇਨਟੇਕ ਹੈ ਵਧਾਉਂਦੇ ਜਾ ਰਹੇ ਹਾਂ। ਇਹਦੇ ਨਾਲ ਕਈ ਤਰ੍ਹਾਂ ਦੀਆਂ ਪ੍ਰੋਬਲਮ ਜਨਮ ਹੋ ਰਹੀਆਂ ਨੇ। ਸੋ ਆਪਾਂ ਨੂੰ ਇਹਦਾ ਇਨਟੇਕ ਜ਼ਰੂਰ ਘਟਾਉਣਾ ਚਾਹੀਦਾ ਹੈ ਤੇ ਜੰਕ ਫੂਡ ਨੂੰ ਐਜ਼ ਏ ਮਤਲਬ ਵਨਸ ਇਨ ਅ ਵਾਈਲ ਕੋਈ ਮਤਲਬ ਕੋਈ ਫੰਕਸ਼ਨ ਹੈ, ਕੁਛ ਹੈ, ਉਹਦੇ ਵਾਸਤੇ ਤਾਂ ਚਲੋ ਠੀਕ ਹੈ ਕਿ ਬੰਦੇ ਨੇ ਕੋਈ ਉਹਦੇ ਵਾਸਤੇ ਯੂਜ਼ ਕਰਨਾ, ਬਟ ਰੂਟੀਨ ਡਾਈਟ ਦੇ ਵਿੱਚ ਬਿਲਕੁਲ ਵੀ ਜੰਕ ਫੂਡ ਦਾ ਯੂਜ਼ ਨਹੀਂ ਹੋਣਾ ਚਾਹੀਦਾ, ਬਲਕਿ ਆਪਾਂ ਨੂੰ ਪੌਸ਼ਟਿਕ ਖਾਣਾ, ਜੋ ਆਪਣਾ ਟ੍ਰੈਡੀਸ਼ਨਲ ਖਾਣਾ ਹੈ, ਜੋ ਆਪਾਂ ਕਈ ਤਰ੍ਹਾਂ ਦੇ ਅਨਾਜ ਆਪਾਂ ਯੂਜ਼ ਕਰਦੇ ਸੀ, ਮੋਠ ਬਾਜਰੇ ਦੀ ਖਿਚੜੀ, ਇਹ ਸਭ ਚੀਜ਼ਾਂ ਜਿਹੜੇ ਆਪਾਂ ਨੂੰ ਕਈ ਤਰ੍ਹਾਂ ਦੇ ਨਿਊਟ੍ਰੀਸ਼ਨ ਨੂੰ ਪ੍ਰੋਵਾਈਡ ਕਰਦੇ, ਫਾਈਬਰ ਪ੍ਰੋਵਾਈਡ ਕਰਦਾ ਹੈ, ਪ੍ਰੋਟੀਨਸ ਦੀ ਮਾਤਰਾ ਪ੍ਰੋਵਾਈਡ ਕਰਦੇ ਹੈ, ਉਹ ਸਭ ਚੀਜ਼ਾਂ ਵੱਲ ਧਿਆਨ ਜ਼ਿਆਦਾ ਦੇਣਾ ਚਾਹੀਦਾ ਹੈ। ਤਾਜ਼ੇ ਫਲ ਤੇ ਤਾਜ਼ੇ ਸਬਜ਼ੀਆਂ ਜਿਹੜੀਆਂ ਹੈਗੀਆਂ, ਉਹਨਾਂ ਦਾ ਇਨਟੇਕ ਵਧਾਉਣਾ ਚਾਹੀਦਾ ਹੈ। ਅਗੇਨ, ਇਹਦੇ ਵਿੱਚ ਵੀ ਇੱਕ ਇੰਪੋਰਟੈਂਟ ਚੀਜ਼ ਇਹ ਹੈ ਕਿ ਜਿਹੜੇ ਫਰੂਟਸ ਤੇ ਵੈਜੀਟੇਬਲਸ ਆ ਰਹੇ ਨੇ, ਉਹਦੇ ਵਿੱਚ ਕਈ ਤਰ੍ਹਾਂ ਦੇ ਸਪਰੇਅ ਕੀਤੇ ਜਾ ਰਹੇ ਨੇ, ਕਈ ਤਰ੍ਹਾਂ ਦੇ ਕੈਮੀਕਲਸ ਦਾ ਯੂਜ਼ ਕੀਤਾ ਜਾ ਰਿਹਾ ਹੈ। ਸੋ ਜਿਹੜੀ ਇਹਦੀ ਪ੍ਰੋਕਿਉਰਮੈਂਟ ਹੈ, ਉਹ ਵੀ ਆਪਾਂ ਨੂੰ ਵਿਸ਼ਵਾਸਜਨਕ ਪਲੇਸ ਤੋਂ ਹੀ ਕਰਨੀ ਚਾਹੀਦੀ ਹੈ ਔਰ ਫਲ ਤੇ ਸਬਜ਼ੀ ਨੂੰ ਚੰਗੀ ਤਰ੍ਹਾਂ ਧੋ ਕੇ ਉਸ ਤੋਂ ਬਾਅਦ ਹੀ ਉਹਨਾਂ ਨੂੰ ਕੰਜ਼ਿਊਮ ਕਰਨਾ ਚਾਹੀਦਾ ਹੈ, ਤਾਂ ਕਿ ਆਪਾਂ ਆਪਣੇ ਸਰੀਰ ਨੂੰ ਹੈਲਦੀ ਰੱਖ ਸਕੀਏ।
So thanks, sir.
Thank you.